ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਓ ਪੰਜਾਬ ਛੱਡਤਾ। ਦਿਸੇ ਉਹ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਉਹ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜੱਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਉਹ ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ।
ਵਾਹ, ਵਾਹ, ਵਾਹ।
ਦੇਣ ਕੋਈ ਵਧਾਈਆਂ ਘਰੇ ਨੈਣ ਨਹੀਂ ਆਉਣੀ। ਉਹ ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਹਬ ਕਾਹਦਾ ਖੜ੍ਹੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਹੁਣੀ ਧੌਣ ਤੋਂ, ਰੁਕਦਾ ਨਹੀਂ ਕੰਗ ਫਿਰ ਪਿੰਡ ਆਉਣ ਤੋਂ। ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਿਹਾ ਕੋਈ ਰੱਖੀਂ ਸਵਰਾਜ ਦੇਖ ਕੇ।
ਵਾਹ ਵਾਹ।
tronto ਦੀਆਂ ਸੜਕਾਂ ਤੇ ਰੋਇਆ ਗੱਭਰੂ, ਉਹ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ।
ਕਿਆ ਬਾਤ ਹੈ! ਛੇਵੇਂ ਪਾਤਸ਼ਾਹ ਚੜ੍ਹਦੀ ਕਲਾ।
ਧੰਨਵਾਦ ਬਾਈ।
ਵਾਹ।